ਕੀਤੀ ਜਾ ਰਹੀ ਹੈ ਅੱਜ, ਕਿਸ ਬਾਰੇ?
ਦੇਖੋ ਜੀ, ਪੂਰੇ ਪੰਜਾਬ ਦੇ ਵਿੱਚ ਇੱਕ ਅਕਤੂਬਰ ਤੋਂ ਫੈਡਰੇਸ਼ਨ ਆਫ ਆੜਤੀ ਐਸੋਸੀਏਸ਼ਨ ਦੇ ਸੱਦੇ ਦੇ ਉੱਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਵੇਂ ਹੜਤਾਲਾਂ ਚੱਲ ਰਹੀਆਂ, ਉਸ ਦੇ ਤਹਿਤ ਹੀ ਅੱਜ ਮੰਡੀ ਕਲਾਨੌਰ ਦੇ ਵਿੱਚ ਵੀ ਸੰਪੂਰਨ ਬੰਦ ਰੱਖ ਕੇ ਐਸੋਸੀਏਸ਼ਨ ਦਾ ਸਹਿਯੋਗ ਕੀਤਾ ਜਾ ਰਿਹਾ। ਤੁਸੀਂ ਜਾਣਦੇ ਹੋ ਕਿ ਲੰਬੇ ਸਮੇਂ ਦੇ ਆੜਤੀਆਂ ਨੂੰ ਜਿਹੜੀ ਆ ਦਬਾਇਆ ਜਾ ਰਿਹਾ ਸੈਂਟਰ ਸਰਕਾਰ ਵੱਲੋਂ, ਜਿਵੇਂ ਕਿਸਾਨਾਂ ਨੂੰ ਦਬਾਇਆ ਜਾ ਰਿਹਾ, ਉਵੇਂ ਹੀ ਆੜਤੀਆਂ ਨੂੰ ਖਤਮ ਕਰਨ ਦੀ ਸਾਜ਼ਿਸ਼ ਦੇ ਤਹਿਤ ਸਾਡੀ ਜਿਹੜੀ ਕਮਿਸ਼ਨ ਆ, ਉਹਨੂੰ ਘਟਾ ਕੇ ਢਾਈ ਪਰਸੈਂਟ ਤੋਂ ਘਟਾ ਕੇ ਤੇ ਪੰਤਾਲੀ ਰੁਪਈਏ ਤੇ ਅਠਾਸੀ ਪੈਸੇ ਕੀਤਾ ਗਿਆ, ਜੋ ਕਿ ਇੱਕ ਫਿਕਸ ਕਰ ਦਿੱਤੀ ਗਈ ਆ। ਦੇਖੋ ਜੀ, ਪੰਤਾਲੀ ਰੁਪਈਏ ਅਠਾਸੀ ਪੈਸੇ ਦੇ ਵਿੱਚ ਜਿਵੇਂ ਕਿਸਾਨ ਦੀ ਫਸਲ ਦਾ ਰੇਟ ਹਰ ਸਾਲ ਵੱਧ ਰਿਹਾ, ਲੇਕਿਨ ਸਾਡੀ ਜਿਹੜੀ ਦਾਮੀ ਆ ਉਹ ਵਧਣ ਦੀ ਬਜਾਏ ਫਿਕਸ ਕਰ ਦਿੱਤੀ ਗਈ ਹੈ ਕਿ ਤੁਹਾਨੂੰ ਪੰਤਾਲੀ ਰੁਪਈਏ ਅਠਾਸੀ ਪੈਸੇ ਹੀ ਮਿਲੇਗੀ। ਉਸ ਦੇ ਵਿੱਚ ਪੰਤਾਲੀ ਰੁਪਈਏ ਅਠਾਸੀ ਪੈਸੇ ਦੇ ਵਿੱਚੋਂ ਦੇਖੋ ਅਸੀਂ ਆਪਣੇ ਮੁਨੀਮਾਂ ਨੂੰ ਖਰ- ਅਹ ਤਨਖਾਹਾਂ ਵੀ ਦੇਣੀਆਂ, ਹੋਰ ਵੀ ਸਾਡੇ ਖਰਚੇ ਨੇ, ਟੀਡੀਐਸ ਕੱਟਿਆ ਜਾਂਦਾ, ਆਪਣਾ ਰਿਪੇਅਰਾਂ ਦੇ ਖਰਚੇ ਨੇ, ਬਹੁਤ ਸਾਰੇ ਸਾਡੇ ਖਰਚੇ ਨੇ। ਤੋ ਸ- ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਜਿਹੜੀ ਕਮਿਸ਼ਨ ਆ ਉਹ ਢਾਈ ਪਰਸੈਂਟ ਕੀਤੀ ਜਾਵੇ।
ਇਹ ਤੁਹਾਡਾ ਧਰਨਾ ਕਦੋਂ ਤੱਕ ਚੱਲੇਗਾ?
ਇਹ ਤੁਹਾਡਾ ਸਾਡਾ ਜਿਹੜਾ ਜੀ ਐਜੀਟੇਸ਼ਨ ਆ, ਇਹ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨ- ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਇਹਨੂੰ ਜਾਰੀ ਰੱਖਾਂਗੇ। ਦੂਸਰੀ ਗੱਲ, ਜੋ ਸਾਡੀ ਪੰਜਾਬ ਲੈਵਲ ਦੀ ਕਾਲ ਸਾਡੇ ਪ੍ਰਧਾਨ ਸ਼੍ਰੀ ਵਿਜੇ ਕੁਮਾਰ ਕਾਲੜਾ ਜੀ ਦਾ ਹੋਵੇਗਾ, ਅਸੀਂ ਉਸ ਦੇ ਤਹਿਤ ਹੀ ਅਗਲਾ ਫੈਸਲਾ ਲਿਆ ਜਾਵੇਗਾ ਜੀ।
ਫਸਲ ਤੋਲਦੇ ਪਏ ਜਿਹੜਾ ਤੁਸੀਂ ਲੈ ਕੇ ਆਣਗੇ ਜਾਂ ਬੰਦ ਆ?
ਨਹੀਂ ਜੀ, ਮੁਕੰਮਲ ਬੰਦ ਰਹੇਗੀ ਸਾਡੀ ਮੰਡੀ ਜਿਹੜੀ ਆ, ਮੁਕੰਮਲ ਬੰਦ ਰਹੇਗੀ। ਨਾ ਅਸੀਂ ਕਿਸੇ ਦਾ ਕੰਡਾ ਲਾਵਾਂਗੇ, ਨਾ ਕਿਸੇ ਦਾ ਪੱਖਾ ਲਾਵਾਂਗੇ ਤੇ ਨਾ ਹੀ ਕਿਸੇ ਦਾ ਮਾਲ ਮੰਡੀ ਵਿੱਚ ਉਤਾਰਾਂਗੇ। ਅਸੀਂ ਸਮੂਹ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਮੰਡੀ ਦੇ ਵਿੱਚ ਫਸਲ ਨਾ ਲੈ ਕੇ ਆਓ, ਕਿਉਂਕਿ ਮੰਡੀ ਦੇ ਵਿੱਚ ਕੋਈ ਵੀ ਹੱਲੇ ਅਸੀਂ ਫਸਲ ਨਹੀਂ ਤੋਲਣ ਵਾਸਤੇ ਤੋਲਣ ਅਸੀਂ ਨਹੀਂ ਫਸਲ ਤੋਲ ਸਕਦੇ, ਕਿਉਂਕਿ ਸਾਡੀ ਐਸੋਸੀਏਸ਼ਨ ਦੀ ਕਾਲ ਆ ਕਿ ਦੇਖੋ ਜੀ, ਲੇਬਰਾਂ ਜਿਹੜੀਆਂ ਵਾ ਯੂਪੀ ਬਿਹਾਰ ਤੋਂ ਆਈਆਂ ਨੇ, ਇਹ ਵੀ ਵਿਹਲੀਆਂ ਬੈਠੀਆਂ ਨੇ। ਸੋ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਮਸਲੇ ਦਾ ਸਾਡਾ ਹੱਲ ਕੀਤਾ ਜਾਵੇ।